ਹਾਂਜੀ, ਸਤਿ ਸ਼੍ਰੀ ਅਕਾਲ ਜੀ। ਨਵੀਂ ਵੀਡੀਓ ਦੇ ਵਿੱਚ ਇੱਕ ਵਾਰੀ ਤੋਂ ਫੇਰ ਸਵਾਗਤ ਕਰਦੇ ਹਾਂ ਤੇ ਮੇਰੇ ਨਾਲ ਜਿਹੜੀ ਸ਼ਖਸੀਅਤ ਹੈ ਤੁਸੀਂ ਪਹਿਚਾਣ ਹੀ ਲਿਆ ਹੈ, Uday stud farm Sardar Jatinder Singh ji ਬਾਈ ਜੀ ਹੁਣੀ ਆਪਣੇ ਨਾਲ ਮੌਜੂਦ ਹੈ। ਪਿੰਡ ਬਾਕਰਪੁਰ ਹੈ ਜੀ, ਨੂਰਾ ਬਾਕਰਪੁਰ ਵਾਲਾ ਜਿਨ੍ਹਾਂ ਦੇ ਕੋਲ ਘੋੜਾ ਸੀ ਤੇ ਹੁਣ ਤਾਂ ਚੜ੍ਹਾਈ ਕਰ ਗਿਆ ਘੋੜਾ, ਆਪਣੇ ਵਿੱਚ ਨਹੀਂ ਰਿਹਾ, ਬੜਾ ਘਾਟਾ ਪਿਆ ਘੋੜਾ ਜਗਤ ਨੂੰ। ਜੇ ਗੱਲ ਕਰੀਏ ਤੇ ਉਹ ਘੋੜੇ ਨੇ ਪਹਿਲਾਂ ਬਾਈ ਹੋਣਾ ਦਾ ਨਾਂ ਕੀਤਾ, ਫਿਰ ਪਿੰਡ ਦਾ ਨਾਂ ਕੀਤਾ, ਫਿਰ ਇਲਾਕੇ ਦਾ ਨਾਂ ਕੀਤਾ ਤੇ ਫਿਰ ਆਲ ਇੰਡੀਆ ਦੇ ਵਿੱਚ ਘੋੜੇ ਨੇ ਝੰਡੀਆਂ ਗੱਡੀਆਂ। ਸਰਦਾਰ ਜਤਿੰਦਰ ਸਿੰਘ ਜੀ ਆਪਣੇ ਨਾਲ ਮੌਜੂਦ ਹੈ ਤੇ ਅੱਜ ਤੁਹਾਨੂੰ tour ਲਵਾਉਣ ਲੱਗੇ ਆ, ਬਾਈ ਦੇ ਸਾਰੇ ਘੋੜੇ ਵੀ ਦਿਖਾਉਣੇ ਆ ਤੇ ਪ੍ਰੋਫੈਸ਼ਨਲ ਜਿਹੜੀ ਆਪਾਂ ਵੀਡੀਓ ਕਰੀ ਉਹ ਅਗਲਾ ਭਾਗ ਪਾਵਾਂਗੇ। ਅੱਜ ਤੁਹਾਨੂੰ tour ਲਵਾਉਣੇ ਤੁਰ ਫਿਰ ਕੇ ਵੀ ਬਾਈ ਦੀ ਹੋਣਾ ਕੋਲੇ ਕਿੱਦਾਂ ਦੀ ਕਲੈਕਸ਼ਨ ਹੈ। ਪਹਿਲਾਂ ਸਵਾਗਤ ਕਰਦੇ ਹਾਂ, ਫਿਰ ਸਾਰੀ ਗੱਲਬਾਤ ਕਰਾਂਗੇ। ਬਾਈ ਜੀ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਚੜ੍ਹਦੀ ਕਲਾ ਚੋਂ?
ਹੋਰ ਵਧੀਆ।
ਕਿਰਪਾ ਬਾਈ ਕਿਰਪਾ।
ਆ ਜਾਓ।
ਹੋਰ ਸੁਣਾਓ, ਸਿਹਤਾਂ ਕਿਵੇਂ ਆ?
ਵਧੀਆ ਵਧੀਆ ਪੂਰੇ ਵਧੀਆ।
ਬਾਈ ਆਹ ਘੋੜਿਆਂ ਦੀ ਗੱਲ ਕਰਾਂ ਮੈਂ ਤੇ ਹੁਣ ਇਸ ਟਾਈਮ ਆਪਣੇ ਕੋਲੇ ਕਿੰਨੀ ਕਲੈਕਸ਼ਨ ਹੈ ਟੋਟਲ?
ਸਾਡੇ ਕੋਲ ਹੈਗੇ ਆ 20 ਤੋਂ 25 ਹੋਣਗੇ, 25 ਕੇ।
ਜਿਆਦੇ marwari ਹੈ ਕਿ ਨੁਕਰੇ?
ਛੋਟ ਨੁਕਰੇ ਜ਼ਿਆਦਾ ਨੇ, marwari ਵੀ ਹੈਗੇ ਪੰਜ ਛੇ ਕੁ।
ਜੀ।
ਹਾਂਜੀ ਹਾਂਜੀ, ਉਹ ਵੀ ਹੈਗੇ ਹਾਂ।
ਪੋਨੀ ਵੀ ਹੈਗੇ ਆ ਨਾਲ ਹਨਾ? ਇਹ ਘੋੜੇ ਦੀ ਗੱਲ ਕਰਾਂ, ਇਹ ਕਿਹੜਾ ਘੋੜਾ ਹੈ?
ਆ ਵਿਜੇ ਰਾਜ।
ਵਿਜੇ ਰਾਜ।
ਹਾਂਜੀ ਹਾਂਜੀ,
ਅੱਛਾ, ਇਹ ਘੋੜੇ ਬਾਰੇ ਜਾਣਕਾਰੀ ਦਿਓ ਵੀ ਇਹ ਘੋੜਾ ਤੁਹਾਡੇ ਕੋਲ ਕਿੱਦਾਂ ਆਇਆ, ਕਿੰਨੀ ਉਮਰ ਕਿੰਨੀ?
ਇਹ ਕਾਫੀ ਟਾਈਮ ਹੋ ਗਿਆ ਸਾਡੇ ਕੋਲ, 4-5 ਸਾਲ ਹੋ ਗਏ ਇਹਨੂੰ ਆਏ ਨੂੰ, ਤੇ ਦਿਲਬਾਗ ਦਾ ਬੱਚਾ ਇਹ, ਰਣੀ ਵਾਲੇ ਦਾ।
ਜੀ ਜੀ। ਦਿਲਬਾਗ ਰਣੀਏ ਵਾਲੇ ਦਾ। ਤੇ ਮਾਂ ਬਾਈ ਇਹਦੀ?
ਮਾਂ ਇਹਦੀ ਰੌਣਕ ਸ਼ੁਕਲੇ ਕੋਲ ਹੈ, ਪੰਜ ਕਲਿਆਣ ਘੋੜੀ, ਤੇ ਮੈਨੂੰ ਪਤਾ ਨਹੀਂ ਵੀ ਕਿਹਦੀ ਹੈ।
ਜੀ ਜੀ।
ਹਾਂ, ਘੋੜਾ ਆਪਣੇ ਕੋਲ।
ਓਕੇ, ਪਰ ਘੋੜਾ ਆਪਣੇ ਕੋਲੇ ਸੋਹਣਾ ਜੰਮਤਾ ਉਹਨੇ।
ਹਾਂ ਹਾਂ ਹਾਂ, ਹਾਈਟ 70 ਪਲੱਸ ਹੈ ਜੀ ਵਿਦ ਸਕੇਲ।
ਹੁਣ ਇਹਦੀ ਹਾਈਟ ਕਿੰਨੀ ਹੈ ਬਾਈ ਇਸ ਟਾਈਮ? 70 ਪਲੱਸ ਹਾਈਟ ਹੈ। ਤੇ ਉਮਰ ਬਾਈ ਜੀ?
ਹਾਂਜੀ ਹਾਂਜੀ, ਉਮਰ ਹੋਊਗਾ ਇਹ ਤਕਰੀਬਨ 8-9, 8 ਸਾਲ ਦਾ ਹੋ ਗਿਆ ਹੋਊਗਾ।
ਤੁਸੀਂ ਕਿੰਨੇ ਟਾਈਮ ਦਾ ਲੈ ਕੇ ਆਏ ਸੀ?
ਇਹ ਸਾਡੇ ਕੋਲ ਸੀਗਾ 2.5 2.75 ਸਾਲ ਦਾ ਸੀ, ਦੋ ਦੰਦ ਹੋਣ ਲੱਗਿਆ ਸੀ, 4-5 ਸਾਲ ਹੋ ਗਏ।
ਜੀ ਜੀ। ਉਦੋਂ ਘੋੜੇ ਦੇ ਵਿੱਚੋਂ ਜਤਿੰਦਰ ਨੂੰ ਕੀ ਲੱਗਿਆ ਸੀ, ਕੀ ਟਣਕ ਵੱਜੀ ਸੀ ਦਿਮਾਗ 'ਚ ਵੀ ਯਾਰ ਆਹੀ ਲੈ ਕੇ ਜਾਣਾ?
ਨਹੀਂ, ਇਹ ਤਾਂ ਦਾਣਾ ਪਾਣੀ ਦੀ ਗੱਲ ਹੈ। ਜਿਸ ਦਿਨ ਲਿਆ ਸਾਡਾ ਕੋਈ ਘੋੜੇ ਲੈਣ ਦਾ ਮੂਡ ਨਹੀਂ ਸੀ, ਅਸੀਂ ਪੁਸ਼ਕਰ ਗਏ ਹੋਏ ਸੀ ਤੇ ਸਾਨੂੰ ਪਸੰਦ ਆ ਗਿਆ।
ਅੱਛਾ ਜੀ।
ਉੱਥੇ ਗੱਲਾਂ ਹੋ ਰਹੀਆਂ ਸੀ ਇਹਦੀਆਂ ਬਈ ਘੋੜਾ, ਹਾਂ ਵੀ ਘੋੜਾ ਇੱਦਾਂ ਇੱਦਾਂ ਕਰਕੇ, ਤੇ ਬਸ ਕੁਦਰਤੀ ਚਲੋ ਇਹਨੇ ਆਉਣਾ ਸੀ।
ਹਾਂ, ਮੜਾ ਖੋਲ ਕੇ ਦਿਖਾ ਦਈਏ ਬਾਈ। ਆ ਜਾ ਬਾਈ, ਅੱਗੋਂ ਦਿਖਾ ਦੇ ਘੋੜਾ ਜੀ।
ਮਿੰਟ 4-5 ਮਿੰਟ ਲੱਗੇ ਸੌਦਾ ਹੋਣ ਨੂੰ ਸਿਰਫ।
ਜੀ, ਵਾਹ ਜੀ ਵਾਹ ਜੀ।
ਹਾਂ,
ਅੱਛਾ, ਹੁਣ ਇਹਦੀ ਕਲੈਕਸ਼ਨ ਦੀ ਗੱਲ ਕਰਾਂ ਬਾਈ, ਬੱਚਿਆਂ ਦੀ ਗੱਲ ਕਰਾਂ ਤੇ ਬੱਚੇ ਕਿੰਨੇ ਕੁ ਆ ਗਏ?
ਬੱਚੇ ਤਾਂ ਬਹੁਤ ਆ ਗਏ ਇਹਦੇ, ਵੱਡੇ ਹੋ ਗਏ ਹੁਣ ਤਾਂ, ਸ਼ੋਆਂ ਚ ਆਉਣ ਲੱਗ ਗਏ।
ਜੀ।
ਹਾਂ, ਸ਼ੋਆਂ ਚ ਆਉਣ ਲੱਗ ਗਏ ਤੇ ਤਕਰੀਬਨ 4-5 ਤਾਂ ਸਾਂਢ ਹੋ ਗਏ ਇਹਦੇ ਤਿਆਰ ਇਸ ਟਾਈਮ।
ਹਾਂ, ਤੁਹਾਨੂੰ ਘੋੜੇ ਦੀ ਹਾਈਟ ਦੇਖ ਕੇ। ਅੱਛਾ ਜੀ।
ਹਾਂ, ਤੇ ਚਲੋ ਨਹੀਂ, ਆਪ ਨਹੀਂ ਲੈ ਗਏ ਕਦੇ ਇਸ ਨੂੰ।
ਇਹ ਆਪ ਸ਼ੋਆਂ ਦੇ ਵਿੱਚ ਗਿਆ ਬਾਈ? ਜੀ, ਪਰ ਹੈ ਬਰੀਕੀਆਂ ਦੇ ਵਿੱਚ ਬਹੁਤ ਘੋੜਾ ਬਾਈ, ਕੰਨ ਬਹੁਤ ਛੋਟਾ ਲੱਗਿਆ ਹੋਇਆ ਹੈ।
ਹਾਂ ਹਾਂ ਜੀ,
ਤੁਸੀਂ ਗਰਦਨ ਦੀ ਚੋਇਸ ਦੇਖ ਸਕਦੇ ਹੋ। ਬਾਕੀ ਤਾਂ ਜਿਹੜੀ ਅਸੀਂ ਪ੍ਰੋਫੈਸ਼ਨਲ ਵੀਡੀਓ ਕਰੀ ਹੈ ਉਹਦੇ ਵਿੱਚ ਪਟਾਕੇ ਪਾਵਾਂਗੇ, ਪ੍ਰੋਪਰ ਤੌਰ ਤੇ ਤੁਹਾਨੂੰ ਘੋੜੇ ਉਦੋਂ ਵਿਖਾਵਾਂਗੇ।
ਓਏ ਚਲੋ।
ਹੁਣ ਤੁਹਾਨੂੰ tour ਲਵਾਉਣੇ ਕਿ ਬਾਈ ਦੀ ਕੋਲੇ ਕਿਹੜੀ ਕਿਹੜੀ ਕਲੈਕਸ਼ਨ ਹੈ। ਅੱਛਾ ਬਾਈ, ਅਗਲੇ ਤੇ ਆ ਜਾਈਏ ਹੁਣ।
ਇਹ ਕਾਂਟੇ ਦਾ ਜੀ, ਨਾ ਸੌਰੀ ਕਾਂਟੇ ਦਾ ਨਹੀਂ, ਇਹ ਵਿਜੇ ਰਾਜ ਦੀ ਵਛੇਰੀ ਹੈ ਇਹ,
ਅੱਛਾ, ਇਹਦਾ ਨਾਂ ਵਿਜੇ ਰਾਜ ਦੀ ਵਛੇਰੀ ਇਸੇ ਘੋੜੇ ਦੀ। ਇਹ ਕਿੰਨੇ ਚਿਰ ਦੀ ਹੋ ਗਈ ਆ?
ਇਸੇ ਘੋੜੇ ਦੀ ਹੈ।
ਖੋਲ ਦਿਓ ਜੀ।
ਇਹਦਾ ਨਾਂ ਹੈਗਾ ਲక్ష్ਮੀ ਤੇ ਇਹ 4.5 ਸਾਲ ਦੀ ਹੋਣੀ।
ਜੀ, ਅੱਗੇ ਆ ਜਾ।
ਹਾਂਜੀ ਹਾਂਜੀ, ਇਹਦੀ 65 ਪਲੱਸ ਹੋਊਗੀ ਜੀ।
4.5 ਸਾਲ ਦੀ। ਇਹਦੀ ਹਾਈਟ ਕਿੰਨੀ ਹੋ ਗਈ ਵੱਡੇ ਬਾਈ?
ਹਾਂਜੀ ਹਾਂਜੀ,
ਵਾਹ ਜੀ ਵਾਹ। ਅੱਛਾ, ਇਹ ਵਿਜੇ ਰਾਜ ਦਾ ਇੱਕ ਹੀ ਬੱਚਾ ਤੁਹਾਡੇ ਕੋਲ ਕਿ ਹੋਰ ਵੀ?
ਸਾਡੇ ਕੋਲ ਇੱਕ ਹੈ,
ਤੇ ਦੁਨੀਆ ਦੇ ਵਿੱਚ ਕਿੰਨੇ ਕੁ?
ਬਹੁਤ ਨੇ ਹੁਣ ਤਾਂ। ਹਾਂ ਹਾਂ, ਅਸੀਂ ਤਕਰੀਬਨ ਬੱਚੇ ਆਪਦੇ ਘੋੜਿਆਂ ਦੇ ਰੱਖੇ ਹੀ ਨਹੀਂ ਬਹੁਤੇ, ਨੂਰੇ ਦੇ ਵੀ ਨਹੀਂ ਸਾਡੇ ਕੋਲ ਸੀ।
ਹਾਂ ਜੀ। ਅੱਛਾ, ਇਹਦੀ ਮਾਂ ਦੀ ਜਤਿੰਦਰ ਬਾਈ ਗੱਲ ਕਰਾਂ ਤੇ ਮਾਂ ਕਿਹੜੇ ਖਾਨਦਾਨ ਦੀ ਹੈ?
ਇਹਦੀ ਮਾਂ ਨਾ ਸਾਡੇ ਕੋਲ ਬੁਲੰਦ ਘੋੜਾ ਸੀ, ਕਾਲੇ ਰੰਗ ਦਾ, ਉਹਦਾ ਮਤਲਬ ਉਹਦੀ ਹੈ, ਧੀ ਸੀ।
ਜੀ ਜੀ, ਉਹਦੀ ਧੀ ਸੀ ਜੀ।
ਹਾਂ ਹਾਂ।
ਉਹਦੀ ਹਾਈਟ ਕਿੰਨੀ ਸੀ ਬਾਈ?
ਉਹ ਘੋੜੇ ਦੀ 63 ਪਲੱਸ ਹੋਊ।
ਨਾ, ਜਿਹੜੀ ਘੋੜੀ ਸੀ ਤੁਹਾਡੇ ਕੋਲ, ਇਹਦੀ ਮਾਂ
ਘੋੜੀ ਹੈਗੀ ਹੈ, ਮਤਲਬ 62 ਪਲੱਸ ਹੋਊਗੀ।
62 ਪਲੱਸ ਜੀ ਹੁਣ ਹੈਗੀ ਹੈ ਜੀ।
ਸਾਡੇ ਰਿਲੇਟਿਵ ਹੈ, ਉਹਨਾਂ ਕੋਲ ਹੈ, ਹੁਣ ਵੀ ਹੈਗੀ ਹੈ। ਹਾਂ ਹਾਂ।
ਅੱਛਾ, ਇਹਦੀ
ਇਹ ਮਾਂ ਪੱਖੋਂ ਉਹਦੀ ਭੈਣ ਵੀ ਹੈ ਜਿਹੜੀ ਆਪਣਾ ਭਗਤ ਕੋਲ ਨਹੀਂ ਇੱਕ ਘੋੜੀ ਜਿੱਤਦੀ, ਕੀ ਨਾਂ ਉਹਦਾ?
ਜੀ ਮੈਨੂੰ ਵਿਸਰ ਗਿਆ ਦਿਮਾਗ ਚੋਂ। ਫੇਮਸ ਘੋੜੀ ਹੈ, ਵਧੀਆ ਜਿੱਤਦੀ ਨਾ।
ਹਾਂ ਹਾਂ, ਮਾਂ ਵੱਲੋਂ ਉਹਦੀ ਭੈਣ ਹੈ ਇਹ।
ਹਾਂ ਜੀ। ਅੱਛਾ, ਇੱਕ ਪੈਰ ਮਗਰਲਾ ਚਿੱਟਾ ਹੈ, ਮੱਥੇ ਫੁੱਲ ਹੈ।
ਮੱਥੇ ਫੁੱਲ ਹੈ।
ਤੇ ਹੁਣ ਗਾਂ ਗੱਭ ਕਿੱਥੋਂ ਕਰਾ ਦੀ?
ਇਹ ਤੋਂ ਕਾਂਟੇ ਵਾਲੇ ਤੋਂ, ਰਤਨ ਕਾਂਟੇ ਤੋਂ, ਇਹ ਹੀ ਹੈ, ਹਾਂਜੀ
ਅੱਛਾ, ਰਤਨ ਕਾਂਟਾ ਜਿਹੜਾ ਤੁਹਾਡੇ ਕੋਲੇ ਆਹੀ ਹੈ ਨਾ ਉਹ ਘੋੜਾ ਜੀ? ਇਹ ਵੀ ਮਾੜਾ ਜਿਹਾ ਖੋਲ ਕੇ ਦਿਖਾ ਦਿਓ ਜੇ ਅੱਗੇ ਨੂੰ ਤੰਗ ਨਹੀਂ ਕਰਦਾ। ਉਹ ਜਾਨਵਰ ਤੁਹਾਡੇ ਸਾਰੇ ਮਹਾਰਾਜ ਦੀ ਕਿਰਪਾ ਨਾਲ ਸ਼ਰੀਫ ਹੈ ਬਾਈ। ਆਹ ਘੋੜਾ ਦੇਖੋ ਸੱਜਣੋ ਬਾਈ ਦਾ। ਅੱਛਾ, ਇਹ ਹੈ ਰਤਨ ਕਾਂਟਾ।
ਹਾਂਜੀ ਹਾਂ।
ਇਹ ਕਿਹੜੇ ਘੋੜੇ ਦਾ ਜੀ?
ਇਹ ਕਾਲੇ ਕਾਂਟੇ ਦਾ, ਇਹ ਸਾਡੇ ਘਰ ਦੀ ਹੋਮ ਬਰੀਡ ਹੈ।
ਹੋਮ ਬਰੀਡ ਹੈ, ਕਿਉਂਕਿ ਇੱਕ ਰਤਨ ਕਾਂਟਾ ਉਧਰ ਵੀ ਹੈਗਾ ਨਾ ਸਾਡੇ ਵਾਲੇ ਪਾਸੇ ਜੀ।
ਹਾਂ ਹਾਂ। ਹੋਰ ਨਹੀਂ, ਉਹ ਹੋਰ ਹੈ, ਇਹ ਹੋਰ।
ਹਾਂ। ਅੱਛਾ, ਇਹਦੀ ਮਾਂ ਜੀ
ਇਹਦੀ ਮਾਂ ਬਰਕਾਣੇ ਵਾਲੀ ਦੀ ਸੀ।
ਬਰਕਾੜਾ ਲੈਣ ਦੀ ਸੀ।
ਹਾਂਜੀ ਹਾਂਜੀ।
ਇਹਦੀ ਹਾਈਟ ਤੇ ਉਮਰ ਬਾਈ?
ਇਹਦੀ 65 ਪਲੱਸ ਹਾਈਟ ਹੈ ਤੇ ਉਮਰ ਇਹ 5.5 ਸਾਲ ਦਾ ਹੋਣਾ, 5 5.5 ਸਾਲ ਦਾ।
ਵਾਹ ਜੀ ਜੀ ਜੀ। ਬਾਕੀ ਸੱਜਣੋ, ਜਿਹੜੀ ਪ੍ਰੋਫੈਸ਼ਨਲ ਵੀਡੀਓ ਬਣੀ ਆ ਨਾ, ਘੋੜਿਆਂ ਨੇ ਪੋਜ ਦਿੱਤੇ ਆ ਕਦੇ ਚਿਣ ਚਿਣ ਕੇ, ਤੁਸੀਂ ਉਹ ਵੀਡੀਓ ਦੇਖ ਕੇ ਆਨੰਦਮਈ ਹੋ ਜਾਓਗੇ, ਤੁਹਾਡੀ ਰੂਹ ਨੂੰ ਠਾਰ ਚੜੂਗਾ। ਬਾਕੀ ਇਹ ਵੀਡੀਓ ਕਿੱਦਾਂ ਲੱਗ ਰਹੀ ਹੈ, ਬਾਈ ਦੀ ਕਲੈਕਸ਼ਨ ਕਿੱਦਾਂ ਲੱਗ ਰਹੀ ਹੈ, ਉਹ ਤੋਂ ਤੁਸੀਂ ਸਾਨੂੰ ਵੀਡੀਓ ਦੇ ਵਿੱਚ ਦੱਸ ਦਿਓ। ਅੱਛਾ, ਇਹ ਬੱਚੀ ਜੀ ਪਟਵਾਰੀ ਘੋੜੇ ਦੀ।
ਇਹ ਬੱਚੀ ਪਟਵਾਰੀ ਦੀ ਹੈ।
ਆ ਜਾ ਵੀਰੇ, ਅੱਗੇ ਆ ਕੇ ਦਿਖਾ ਦੇ ਅਜੇ।
ਹਾਂਜੀ ਹਾਂਜੀ। ਆ ਜਾ।
ਵਾਹ ਜੀ, ਇਹ ਕਿੰਨੇ ਚਿਰ ਦੀ ਹੋ ਗਈ ਬਾਈ?
ਇਹ ਤਕਰੀਬਨ 2 ਸਾਲ ਦੇ ਗੇੜ 'ਚ ਹੋਣੇ ਵਾਲੀ ਹੋ ਗਈ ਹੋਣੀ।
2 ਸਾਲ ਦੇ ਗੇੜ 'ਚ।
ਹਾਂਜੀ ਹਾਂਜੀ।
ਅੱਛਾ, ਇਹਦੀ ਹਾਈਟ ਕਿੰਨੀ ਕੁ ਹੋ ਗਈ ਹੋਊ?
ਇਹਦੀ ਹਾਈਟ 62 ਪਲੱਸ ਹੋਊਗੀ ਜਿਸ ਟਾਈਮ, 62 63। ਹਾਂਜੀ ਹਾਂਜੀ।
ਵਾਹ ਜੀ ਵਾਹ, ਇਹ ਵੀ ਖੁੱਲੀ ਹੈ, ਲੈਂਥ ਬਹੁਤ ਹੈ ਨਾ ਘੋੜੀ ਦੀ।
ਬਹੁਤ ਲੰਬੀ ਹੈ, ਹਾਂ, ਐਕਸਟਰਾ ਆਰਡੀਨਰੀ ਲੰਬੀ ਹੈ ਇਹ। ਹਾਂ, ਪਟਵਾਰੀ ਦੀ ਹੈ ਜੀ।
ਹਾਂ, ਕਿਹੜੇ ਘੋੜੇ ਦੀ ਦੱਸਿਆ ਜੀ? ਪਟਵਾਰੀ ਦੀ। ਤੇ ਮਾਂ ਇਹਦੀ ਬਾਈ?
ਮਾਂ ਇਹਦੀ ਸੀ ਕੜੂਏ ਵਾਲੇ ਦੀ।
ਕੜੂਏ ਵਾਲੇ ਦੀ।
ਹਾਂ, ਇਹ ਮੇਰਾ ਕੋਈ ਦੋਸਤ ਸੀ, ਉਹ ਮੈਨੂੰ ਦੇ ਕੇ ਗਿਆ ਇਹ।
ਅੱਛਾ, ਹੋਮ ਬਰੀਡ ਹੈ ਕਿ ਜਾਂ?
ਨਹੀਂ, ਇਹ ਮੈਨੂੰ ਦੇ ਕੇ ਗਿਆ ਸੀ ਉਹ।
ਅੱਛਾ, ਕਿੰਨੇ ਚਿਰ ਦੀ ਆਈ ਤੁਹਾਡੇ ਕੋਲ ਇਹ?
ਇਹ ਸਾਡੇ ਕੋਲ ਸੀਗੀ, ਮੈਨੂੰ ਲੱਗਦਾ ਜਦ ਇਹ 7-8 ਮਹੀਨਿਆਂ ਦੀ ਸੀ ਸ਼ਾਇਦ।
ਵਾਹ ਜੀ ਵਾਹ ਜੀ।
ਹਾਂ,
ਅੱਛਾ, ਹੁਣ ਅਗਲੀ ਤੇ ਆ ਜਾਈਏ ਜੀ। ਇਹ ਸੌਰੀ, ਇਹਦੀ ਹਾਈਟ ਪੁੱਛਣੀ ਭੁੱਲ ਗਿਆ ਮੈਂ।
ਇਹ ਹੋਊਗੀ 62 63 ਹੋਊਗੀ।
62 63 ਹੋਊ।
ਹਾਂਜੀ ਹਾਂਜੀ।
ਵਾਹ ਜੀ ਵਾਹ। ਅੱਛਾ, ਇਹ ਕਰਮਾਂ ਵਾਲੀ ਬਾਈ?
ਇਹ ਹੈਗੀ ਹੈ ਆਪਣਾ ਬਾਈ ਬਿੱਟੂ ਕੋਲ ਹੈ, ਕਮਾਲ ਤੋਂ ਘੋੜਾ, ਮੈਂ ਨਾਮ ਭੁੱਲ ਗਿਆ ਉਹਦਾ, ਨੀਲਾ ਹੈ ਨਹੀਂ?
ਜੀ ਜੀ ਜੀ। ਨੀਲਾ ਘੋੜਾ ਇੱਕ ਹੈਗਾ। ਹਾਂ ਜੀ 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 ਜੀ।
ਹਾਂ, ਬਹੁਤ ਬਹੁਤ ਸੋਹਣਾ, ਤੇ ਉਹਦੀ ਹੈ ਇਹ। ਉਹ ਇੱਧਰ ਕਰ ਰਹੇ ਹੋ।
ਓਕੇ ਓਕੇ। ਵਾਹ ਜੀ ਵਾਹ। ਆ ਜਾ ਵੀਰੇ, ਦਿਖਾਈ ਚੱਲ ਨਾਲ ਮਾੜੀਆਂ ਜਿਹੀਆਂ ਫੜ ਫੜ ਕੇ ਤੁਸੀਂ ਨਾ। ਅੱਛਾ, ਇਹਦੀ ਉਮਰ ਕਿੰਨੀ ਹੋ ਗਈ ਜੀ?
ਇਹ ਦੋ ਦੰਦ ਹੈ ਜੀ।
ਦੋ ਦੰਦ।
ਹਾਂ, ਤੇ ਇਹਦੀ ਹਾਈਟ ਹੈਗੀ ਵਿਦ ਸਕੇਲ 67
ਯਾਰ ਤੁਹਾਡੇ ਬਾਈ ਜਤਿੰਦਰ ਜਿੰਨੇ ਵੀ ਜਾਨਵਰ ਹੈ,
67 ਹੈ ਪੂਰੀ। ਇੱਧਰ ਕਰ ਯਾਰ ਇਹਨੂੰ, ਤੈਨੂੰ ਕਿਹਾ ਦਾਣਾ ਹਲੇ ਨਾ ਪਾਉਂਦਾ।
ਫੱਟੀ ਵਾਲੀ 67 ਇੰਚ।
ਹਾਂਜੀ ਹਾਂਜੀ।
ਵਾਹ ਜੀ ਵਾਹ। ਅੱਛਾ, ਇਹਦੀਆਂ ਮੈਂ ਗੱਲ ਕਰਦਾ ਸੀ ਜਤਿੰਦਰ ਬਾਈ, ਜਿੱਦਾਂ ਤੁਹਾਡੇ ਜਾਨਵਰ ਨੇ ਸਾਰੀਆਂ ਦੀਆਂ ਲੈਂਥਾਂ ਬੜੀਆਂ, ਹਾਈਟਾਂ ਤੇ ਹੈ ਹੀ ਹੈ, ਪਰ ਲੈਂਥਾਂ ਬਹੁਤ ਨੇ।
ਤੇ ਇੱਕ ਰੰਗੀ ਨੀਲੀ ਹੈ,
ਉਹ ਮਾਂ ਵਾਲੇ ਪਾਸੇ ਉਹ ਮੰਨਦੇ ਹੋ ਜਾਂ ਜੀ?
ਬਸ ਇਹ ਕੁਦਰਤੀ ਹੋਇਆ ਵੈਸੇ ਤਾਂ। ਹਾਂਜੀ ਹਾਂਜੀ।
ਪਰ ਬੰਦੇ ਦਾ ਵੀ ਬਾਈ ਆਪਦਾ, ਕਿਉਂਕਿ ਤੁਹਾਡਾ ਤਜਰਬਾ ਵੀ ਬਹੁਤ ਜੀ
ਇਹ ਮੈਂ ਹੁਣੇ ਲਿਆਂਦੀ ਹੈ ਘੋੜੀ, ਮਤਲਬ ਇਹ ਮਹੀਨਾ ਡੇਢ ਮਹੀਨਾ ਹੋਇਆ ਇਹਨੂੰ ਆਈ ਨੂੰ। ਹਾਂਜੀ ਹਾਂਜੀ।
ਜੀ। ਵਾਹ ਜੀ ਵਾਹ, ਚਲੋ ਸ਼ੁਕਰ ਹੈ। ਬਾਕੀ ਬਾਈ ਦੀ ਕਲੈਕਸ਼ਨ ਬਹੁਤ ਘੈਂਟ ਹੈ ਸੱਜਣੋ, ਤੇ ਆਨੰਦ ਆ ਗਿਆ।
ਇਹ ਬੰਦ ਕਰ ਦੇ।
ਫਾਰਮ ਤਿਆਰ ਕੀਤੇ ਨੂੰ ਕਿੰਨਾ ਟਾਈਮ ਹੋ ਗਿਆ ਬਾਈ ਇੱਥੇ?
2 ਸਾਲ ਹੋ ਗਏ ਜੀ।
ਇੱਥੇ ਆਇਆ ਜਗ੍ਹਾ ਤੇ?
ਹਾਂਜੀ ਹਾਂਜੀ, 2 ਸਾਲ ਹੋ ਗਏ।
ਪਹਿਲਾਂ ਪਿੰਡ ਸੀ ਬਾਕਰਪੁਰ ਹਨਾ ਜੀ।
ਪਹਿਲਾਂ ਉੱਧਰ ਸੀ। ਹਾਂਜੀ।
ਅੱਛਾ, ਇਹ ਕਰਮਾਂ ਵਾਲੀ ਜੀ?
ਇਹ ਕਰਮਾਂ ਵਾਲੀ ਹੈਗੀ ਹੈ, ਬਾਈ ਜਸਪਾਲ ਕੋਲ ਘੋੜਾ ਸੀ ਚੈਂਪੀਅਨ ਇੱਕ,
ਚੈਂਪੀਅਨ ਘੋੜਾ ਇੱਕ ਤਾਂ ਬੇਤਾਬ ਸੀਗਾ
ਹਾਂ ਹਾਂ, ਨਹੀਂ ਨਹੀਂ, ਉਹ ਪਹਿਲਾਂ ਸੀ ਜਿਹੜਾ ਇੱਕ ਕਾਫੀ ਸ਼ੋ ਉਹਦੀ ਇਹ, ਤੇ ਹਾਈਟ ਇਹਦੀ 68 ਹੋਊਗੀ।
ਜੀ। ਅੱਛਾ, 68 ਇੰਚ। ਤੇ ਇਹਦੀ ਉਮਰ ਕਿੰਨੀ ਹੋ ਗਈ
ਉਮਰ ਹੋਊਗੀ ਇਹ 7 ਸਾਲਾਂ ਦੀ ਹੋ ਗਈ ਹੋਣੀ, 7-8 ਸਾਲਾਂ ਦੀ।
ਜੀ? ਤੇ ਹੁਣ ਗੱਭ ਕਰਾਈ ਹੈ ਕਿ ਜਾਂ
ਇਹ ਆਪਣੇ ਤੋਂ ਨੂਰ ਆਲਮ ਤੋਂ।
ਨੂਰ ਆਲਮ ਤੋਂ?
ਹਾਂ,
ਤੇ ਇਹ ਮੰਨ ਲਓ ਤੁਹਾਡੇ ਕੋਲ ਕਿੰਨੇ ਟਾਈਮ ਦੀ ਹੈ ਬਾਈ?
ਇਹ ਦੋ ਦੰਦ ਸੀ ਜਦ ਲੈ ਕੇ ਆਏ ਸੀ।
ਓਕੇ, ਵਾਹ ਜੀ ਵਾਹ।
ਹਾਂ,
ਤੇ ਤੁਹਾਡੇ ਕੋਲ ਆਣ ਕੇ ਬੱਚਾ ਦਿੱਤਾ ਇਹਨੇ?
ਬੱਚਾ ਦੇ ਦੋ ਵਛੇਰੀਆਂ ਦਈਆਂ ਨੇ ਸਾਡੇ ਨੂਰੇ ਤੋਂ ਹੀ।
ਕਿਹੜੇ ਘੋੜੇ ਤੋਂ ਜੀ? ਨੂਰੇ ਤੋਂ ਹੀ ਦਿੱਤੀਆਂ। ਉਹ ਸੇਲ ਹੋ ਗਈਆਂ ਕਿ ਕੋਲੇ ਆ?
ਹਾਂਜੀ ਹਾਂ, ਉਹ ਸੇਲ ਹੋ ਗਈ ਜੀ।
ਉਹ ਆ ਜੀ, ਇੱਧਰ ਕਰਕੇ ਵਿਖਾ ਬਾਈ, ਘੋੜੀ ਵਿਖਾ ਤੂੰ, ਸਾਨੂੰ ਭਾਵੇਂ ਘੱਟ ਵਿਖਾ, ਤੂੰ ਘੋੜੀ ਵਿਖਾ।
ਬਹੁਤ ਵੱਡੀ ਹੈ, ਦੇਖੋ ਤੁਸੀਂ, ਬਹੁਤ ਵੱਡੀ ਹੈ।
ਘੋੜੀ ਦੀ ਲੈਂਥ ਦੇਖ ਲਓ, ਘੋੜੀ ਦਾ ਪੈਰ, ਘੋੜੀ ਦਾ ਪੁੜਾ। ਬਾਕੀ ਜਾਨਵਰ ਤਾਂ ਜਦੋਂ ਬਾਹਰ ਕੱਢ ਕੇ ਪ੍ਰੋਪਰ ਵਿਖਾਇਆ ਜਾਂਦਾ, ਪਰ ਤੁਹਾਨੂੰ ਅਸੀਂ ਮੋਟਾ ਮੋਟਾ ਗੇੜਾ ਦੇਈ ਜਾਂਦੇ ਆ ਵੀ ਤੁਸੀਂ ਭਾਈ ਝਾਂਤ ਮਾਰੀ ਚੱਲਿਓ, ਆਪਦੇ ਸਕੈਨਰਾਂ ਥਾਣੀ ਕੱਢੀ ਚੱਲਿਓ ਤੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸੀ ਚੱਲਿਓ ਵੀ ਭਾਈ ਕਿਵੇਂ ਲੱਗੀ ਜਾਂਦੇ ਬਾਈ ਦੇ ਜਾਨਵਰ। ਅੱਛਾ ਬਾਈ, ਹੁਣ ਅਗਲੇ ਤੇ ਚੱਲੀਏ ਆਪਾਂ। ਅਗਲਾ ਕਿਹੜਾ ਦਿਖਾਉਣ ਜਾ ਰਹੇ ਹੋ ਜੀ? ਇੱਕ ਤਾਂ ਉਹ ਬਾਹਰ ਖੜੀ ਘੋੜੀ ਹੈ ਨਾ ਦੂਰ, ਉਹ ਪਰਲੇ ਪਾਸੇ ਖੜੀ ਜਿਹੜੀ। ਅੱਛਾ ਬਾਈ, ਇਹਦੀ ਕਰਮ ਵਾਲੀ ਦੀ ਗੱਲ ਕਰੀਏ ਤੇ ਇਹ ਕਿਹੜੀ ਦੀ ਹੈ?
ਇਹ ਹੈਗੀ ਹੈ ਕੌਰਬੀ ਘੋੜੀ ਕਰਕੇ।
ਕੌਰਬੀ।
ਹਾਂਜੀ ਹਾਂਜੀ, ਤੇ ਇਹ ਘੋੜੇ ਦੀ ਲਾਰੇ ਦੀ ਹੈ।
ਅੱਛਾ, ਲਾਰੇ ਘੋੜੇ ਦੀ 67, 67 ਇੰਚ।
ਹਾਂ, ਇਹਦੀ 67 ਹਾਈਟ ਹੈ।
ਇਹ ਤੁਹਾਡੇ ਕੋਲ ਕਿੰਨੇ ਕੁ ਟਾਈਮ ਦੀ ਆ ਗਈ ਜੀ?
ਹਾਂਜੀ, ਇਹ ਸਾਡੇ ਕੋਲ ਜਦ ਦੋ ਦੰਦ ਸੀਗੀ।
ਜੀ,
ਹਾਂ, ਤਿੰਨ ਚਾਰ ਬੱਚੇ ਦੇ ਲਏ ਨੇ ਸਾਡੇ ਕੋਲ ਨੂਰੇ ਤੋਂ।
ਕਿ ਨੂਰੇ ਤੋਂ ਹੀ ਦਿੱਤੇ ਫਿਰ?
ਹਾਂ, ਇਸ ਵਾਰੀ ਸਾਡਾ ਨੀਲਾ ਘੋੜਾ ਨਾ ਜਿਹੜਾ, ਉਹ ਤੋਂ ਲਵਾਈ ਸੀ, ਉਹ ਤੋਂ ਇਹਨੇ ਮੱਥੇ ਫੁੱਲ ਦੀ ਵਛੇਰੀ ਦੇਈ।
ਵਾਹ ਜੀ, ਉਹ ਵਾਹ ਜੀ ਵਾਹ। ਅੱਛਾ, ਜਿੱਦਾਂ ਦਾ ਘੋੜਾ ਛੱਡਿਆ ਉਦਾਂ ਦੇ ਬੱਚੇ ਦਿੰਦੀ ਹੈ।
ਹਾਂ ਹਾਂ, ਹਾਂਜੀ ਹਾਂਜੀ, ਉਮਰ ਤਕਰੀਬਨ ਹੋ ਗਈ ਹੋਣੀ ਇਹਦੀ 7 ਸਾਲਾਂ ਤੋਂ ਉੱਪਰ ਹੋਣੀ।
ਤੇ ਇਹਦੀ ਉਮਰ ਕਿੰਨੀ ਦੱਸੀ ਜੇ? ਵਾਹ ਜੀ ਵਾਹ ਜੀ।
ਹਾਂਜੀ,
ਤੇ ਅਗਲੇ ਪਾਸੇ ਕਿਹੜਾ ਆ ਗਿਆ ਜੀ ਬੱਚਾ ਬੱਚੀ? ਉਹ ਘੋੜੀ ਖੜੀ ਪਰਲੇ ਪਾਸੇ ਸੱਜਣੋ, ਉਹ ਵੀ ਬਾਈ ਮੋੜ ਕੇ ਲਿਆਉਂਦਾ। ਤੁਹਾਨੂੰ ਵੀਡੀਓ ਦਿਖਾਈ ਜਾਂਦੇ ਆ, ਤੁਸੀਂ ਵੀਡੀਓ ਦੇ ਨਾਲ ਜੁੜੀ ਚੱਲਿਓ। ਬਾਈ ਜੀ, ਹੋਰ ਕਿਸੇ ਗੱਲ ਦੀ
ਇਹ ਘੋੜੀ ਦਾ ਬੜਾ ਇਤਿਹਾਸ ਹੈ।
ਕਿਵੇਂ ਜੀ?
ਇਹਨੇ ਸਾਡੇ ਕੋਲ ਦਿੱਤੇ ਨੇ ਤਕਰੀਬਨ 3, 4, 6 ਬੱਚੇ ਦਿੱਤੇ, ਸੱਤਵਾਂ ਹੁਣ ਫੇਰ ਦਿਆ ਹੋਇਆ ਇਹ।
ਜੀ ਵਾਹ ਜੀ ਵਾਹ। ਇਹਦੀ ਆਪਦੀ ਉਮਰ ਕਿੰਨੀ ਹੋ ਗਈ ਹੂ ਬਾਈ?
ਤੇ ਆਪ ਦੀ ਉਮਰ ਤਕਰੀਬਨ 9-10 ਸਾਲ ਦੀ ਘੋੜੀ ਹੋਣੀ, ਜਦ ਇਹ ਦੋ ਦੰਦ ਸੀ, ਇਹਨੇ ਫਸਟ ਬੱਚਾ ਦਿਆ ਸੀ।
ਜੀ ਜੀ। ਅੱਛਾ, ਇਹ ਵੀ ਨੂਰੇ ਦੀ ਹੈ ਬਸ਼ੇਰੀ।
ਇਹ ਨੂਰੇ ਦਾ ਵਛੇਰਾ ਹੁਣ ਫੇਰ।
ਅੱਛਾ, ਬਸ਼ੇਰਾ ਇਹ ਇੱਧਰ ਦਿਖਾ ਬਈ, ਨੂਰੇ ਦਾ ਬਸ਼ੇਰਾ
ਤੇ ਇਸ ਘੋੜੀ ਦਾ ਬੱਚਾ ਸੀਗਾ ਜਿਹੜਾ ਪਾਰਸ ਸੀ, ਜਿਹੜਾ ਬਾਈ ਇੰਦਰ ਕੋਲ ਸੀ।
ਜੀ। ਇੰਦਰ ਕੋਲ ਤੇ ਉਂਗੋ ਸਾਹਿਬ ਕੋਲੇ ਜੀ।
ਹਾਂ, ਇੰਨਾ ਫੇਮਸ ਹੋਇਆ ਘੋੜਾ, ਉਹ ਇਹਦਾ ਬੱਚਾ ਸੀ।
ਜੀ ਜੀ।
ਹਾਂ, ਹਾਈਟ 61 ਇੰਚ।
ਅੱਛਾ, ਇਹਦੀ ਹਾਈਟ ਕਿੰਨੀ ਹੈ ਤੇ ਆਪ ਕਿਹੜੇ ਦੀ ਦੱਸੀ ਇਹ?
ਆਪ ਇਹ ਸੀ ਉਹਦੀ ਅਬੋਹਰ ਵਾਲੀ ਲਾਈਨ ਚੋਂ ਸੀ।
ਅਬੋਹਰ ਵਾਲੀ ਲਾਈਨ ਚੋਂ।
ਹਾਂਜੀ ਹਾਂ, ਤੇ ਉਦੋਂ ਬਾਅਦ ਜਿਹੜਾ ਤੁਹਾਡੇ ਉਧਰ ਅੱਜ ਕੱਲ ਸਿਮਰਨ ਨਹੀਂ ਮੁੰਡਾ, ਸਿਮਰਨ ਜੈਤੋ, ਉਹਨਾਂ ਕੋਲ ਜਿਹੜਾ ਘੋੜਾ ਗਾ ਨੁਕਰਾ, ਉਹ ਵੀ ਇਹਦਾ ਹੀ ਹੈ, ਉਹ ਵੀ ਇਹਦਾ ਹੀ ਹੈ।
ਕਹਿਣ ਦਾ ਭਾਵ ਵੀ ਬਹੁਤ ਚੰਗੀ ਬਰੀਡਰ ਘੋੜੀ ਹੈ। ਸਿਮਰਨ ਜੈਤੋ, ਹਾਂਜੀ ਜੀ ਜੀ ਜੀ। ਇੱਧਰ ਦਿਖਾ। ਅੱਛਾ, ਉਹ ਵੀ ਇਹਦਾ ਹੀ ਹੈ।
ਹਾਂ, ਉਹ ਸਾਡੇ ਫਾਰਮ ਤੋਂ।
ਅੱਛਾ, ਉਹ ਤੁਹਾਡੇ ਫਾਰਮ ਤੋਂ ਗਿਆ ਕਿ ਜਾਂ?
ਹਾਂ
ਅੱਛਾ, ਬਹੁਤ ਸੋਹਣੇ ਸਾਹਣ ਬਾਈ ਤਿਆਰ ਕਰਤੇ ਘੋੜੀ ਨੇ ਤਾਂ ਜੀ।
ਹਾਂ ਜੀ, ਤੇ ਇੱਕ ਵਛੇਰਾ ਇਹਦਾ ਗੁਜਰਾਤ ਚਲੇ ਗਿਆ, ਤੇ ਇੱਕ ਵਛੇਰਾ ਇਹਦਾ ਹਰਿਆਣੇ ਆ ਹੁਣ, ਤੇ ਇੱਕ ਵਛੇਰਾ ਇਹ ਹੈ।
ਜੀ ਜੀ।
ਤੇ ਦੋ, ਇਹ 4 ਮਹੀਨੇ ਦਾ ਹੋ ਗਿਆ।
ਇਹ ਕਿੰਨੇ ਟਾਈਮ ਦਾ ਹੋ ਗਿਆ? 4 ਮਹੀਨਿਆਂ ਦਾ ਹਜੇ।
ਹਾਂ ਹਾਂ, ਤੇ ਦੋ ਵਛੇਰੀਆਂ ਦਿੱਤੀਆਂ ਨੇ।
ਇਹ ਵੀ ਬਹੁਤ ਸੋਹਣੀ ਗਰੋਥ ਕਰ ਰਿਹਾ ਹੈ ਨਾ ਜੀ।
ਹਾਂ,
ਜੀ ਵਾਹ ਜੀ। ਅੱਛਾ, ਜਿੰਨੇ ਵੀ ਜਾਨਵਰ ਆਪਾਂ ਭਰਾਵਾਂ ਨੂੰ ਵਿਖਾ ਰਹੇ ਆ ਜਤਿੰਦਰ ਬਾਈ, ਇਹਨਾਂ ਦੇ ਵਿੱਚੋਂ ਕੋਈ ਸੇਲ ਵੀ ਹੈਗਾ ਜਾਂ ਕਿਵੇਂ ਹੈ?
ਨਹੀਂ, ਸੇਲ ਨਹੀਂ ਹੈ ਕੋਈ।
ਕੋਈ ਵੀ ਸੇਲ ਨਹੀਂ?
ਨਹੀਂ, ਸੇਲ ਨਹੀਂ।
ਬਸ ਸ਼ੌਂਕ ਲਈ ਹੈ ਤੇ ਬਰੀਡਿੰਗ ਕਰਦੀ ਜੀ।
ਹਾਂਜੀ, ਨਹੀਂ, ਸੇਲ ਨਹੀਂ।
ਅੱਛਾ, ਜਿਹੜੇ ਬੱਚੇ ਹੁੰਦੇ ਆ ਛੋਟੇ?
ਬੱਚੇ ਵੇਚ ਦਿੰਦੇ ਹਾਂ।
ਬੱਚੇ ਦੇ ਦੋਗੇ? ਇਹ ਦੇਣ ਦਾ ਇਰਾਦਾ ਹੈਗਾ?
ਨਹੀਂ, ਇਹ ਨਹੀਂ ਹੈ। ਇਹ ਫਿਰ ਸਾਡਾ ਨੂਰਾ ਚਲੇ ਗਿਆ ਫਿਰ ਤਾਂ ਕਰਕੇ।
ਇਹ ਨਹੀਂ ਦਿੰਦੇ। ਹਾਂ, ਇਹ ਲਾਸਟ ਬੱਚਾ ਹੈ ਨਾ ਜੀ।
ਹਾਂ ਹਾਂ
ਅੱਛਾ, ਅਗਲੇ ਪਾਸੇ ਬਾਈ ਜੀ ਆ ਗਈ ਕਲੈਕਸ਼ਨ, ਇਹ ਨੁਕਰੀ। ਅੱਛਾ, ਇੱਧਰ ਨੁਕਰੀਆਂ ਨੁਕਰੀਆਂ, ਉਧਰ marwari ਹੋ ਗਈ ਹੈ ਜੀ।
ਹਾਂਜੀ ਹਾਂਜੀ
ਅੱਛਾ, ਇੱਧਰ ਵਿਖਾ ਸੱਜਣਾ, ਵੀ ਘੋੜੀ ਚੰਗੀ ਹੈ ਬਾਈ, ਬਰੀਡਰ ਪੇਟਲ ਘੋੜੀ ਹੈ ਹਨਾ?
ਹਾਂਜੀ ਹਾਂਜੀ।
ਕਿਵੇਂ ਆ, ਠੰਡੀ ਹੈ ਕਿ ਭੱਜੂ ਤਰ੍ਹਾਂ ਬਾਹਰ ਨੂੰ? ਖੋਲੀਏ? ਆ ਖੋਲ ਦਿਆ ਕਰ ਬਾਈ।
ਮਾੜਾ ਜਿਹਾ ਇੱਧਰ ਹੱਕ ਦੇ।
ਅੱਛਾ, ਇਹ ਘੋੜੀ ਬਾਈ ਕਿਹੜੇ ਘੋੜੇ ਦੀ?
ਇਹ ਸਮੁੰਦਰ ਦੀ ਹੈ।
ਸਮੁੰਦਰ ਘੋੜੇ ਦੀ।
ਹਾਂਜੀ ਹਾਂਜੀ।
ਇਹਦਾ ਪੇਟ ਪੂਟ ਵੇਖ ਸੱਜਣੋ ਵੀ ਲੈਂਥ ਬਹੁਤ ਲੰਬੀ ਹੈ ਬਾਈ ਇਹਦੀ ਤਾਂ।
ਹਾਂ, ਨਹੀਂ, ਸਮੁੰਦਰ ਦੀ ਹੈ ਇਹ।
ਹਾਂ, ਕਿੰਨੇ ਟਾਈਮ ਦੀ ਹੋ ਗਈ ਜੀ?
ਇਹ ਘੋੜੀ ਹੈਗੀ ਹੈ ਤਕਰੀਬਨ 7 ਸਾਲਾਂ ਦੀ ਹੋ ਗਈ ਹੋਣੀ।
7 ਸਾਲ ਦੀ ਹੋ ਗਈ ਜੀ।
ਹਾਂਜੀ ਹਾਂਜੀ।
ਅੱਛਾ, ਜੇ ਗੱਲ ਕਰਾਂ ਇਹਦੀ ਹਾਈਟ,
ਇਹਦੀ ਹਾਈਟ 62 ਪਲੱਸ ਹੈ।
ਤੇ ਤੁਹਾਡੇ ਕੋਲ ਕਿੰਨੇ ਟਾਈਮ ਦੀ ਹੈ?
ਸਾਡੇ ਕੋਲ ਤਾਂ ਇਹਨੂੰ ਥੋੜਾ ਟਾਈਮ ਹੋਇਆ, ਸਾਲ ਕੁ ਹੋਇਆ ਜੀ।
ਅੱਛਾ, ਵਾਹ ਜੀ ਵਾਹ ਜੀ।
ਹਾਂਜੀ ਹਾਂਜੀ।
ਤੇ ਅਗਲੇ ਪਾਸੇ ਬਾਈ ਇੱਕ ਹੋਰ ਨੁਕਰੀ ਆ ਗਈ
ਇਹ ਸਾਡੇ ਘਰ ਦੀ ਹੋਏ ਹੋਮ ਬਰੀਡ ਹੈ ਤੇ ਹੈ ਇਹ ਆਪ ਗੱਦਾ ਡੋਬ ਵਾਲੇ ਘੋੜੇ ਦੀ ਹੈ।
ਜੀ, ਗੱਦਾ ਡੋਬ ਵਾਲੇ ਘੋੜੇ।
ਹਾਂਜੀ ਹਾਂਜੀ ਹਾਂਜੀ।
ਖੋਲੀਏ ਇਹਨੂੰ ਮਾੜਾ ਜਿਹਾ, ਆਹ ਦਿਖਾ ਬਈ, ਘੋੜੀ ਦਿਖਾਇਆ ਕਰ ਸੱਜਣਾ।
ਇਹਦੀ ਹਾਈਟ ਹੋਊਗੀ 65 ਪਲੱਸ ਹੋਊਗੀ।
ਇਹਦਾ ਪੁੱਠਾ ਪੱਠਾ ਬੜਾ ਤਕੜਾ ਹੈ ਨਾ ਬਾਈ।
ਹਾਂ, ਬਹੁਤ ਵੱਡੀ ਹੈ ਸਾਲੀ। ਹਾਂ
ਹਾਂ, ਗੱਦਾ ਡੋਬ ਵਾਲੇ ਦੀ ਹੈ। ਤੇ ਮਾਂ ਵਾਲੇ ਪਾਸਿਓਂ ਬਾਈ?
ਹਾਂਜੀ। ਮਾਂ ਵਾਲੇ ਪਾਸੇ ਇਹਦੀ ਮਾਂ ਚੰਬੀ ਸੀਗੀ, ਸਾਡੇ ਘਰ ਦੀ ਉਹ ਸੀ ਘੋੜੀ।
ਅੱਛਾ, ਤੇ ਇਹ ਆਪ ਕਿੰਨੇ ਚਿਰ ਦੀ ਹੋ ਗਈ?
ਆਪ ਇਹ 4 ਸਾਲ ਦੀ ਹੋਊ।
ਤੇ ਇਹਨੇ ਬੱਚਾ ਹਜੇ ਦਿੱਤਾ ਕਿ ਨਹੀਂ?
ਬੱਚਾ ਨਹੀਂ ਹਲੇ ਦਿੱਤਾ, ਹੁਣ ਘੋੜਾ ਦਿਆ ਇਹਨੂੰ ਇਹ ਨੂਰ ਆਲਮ।
ਇਹ ਨੂਰਾ ਆਲਮ ਦੇਤਾ ਜੀ।
ਹਾਂਜੀ।
ਕਿੰਨੇ ਚਿਰ ਦੀ ਗੱਭ ਹੋ ਗਈ?
ਹਲੇ ਚੈੱਕ ਨਹੀਂ ਹੋਈ।
ਚੈੱਕ ਨਹੀਂ ਹੋਈ ਜੀ।
ਹਾਂਜੀ।
ਅੱਛਾ, ਅਗਲੇ ਪਾਸੇ ਆ ਗਏ ਬਾਈ ਜਤਿੰਦਰ,
ਇਹ ਹੈਗੀ ਹੈ ਬੇਤਾਬ ਦੀ।
ਬੇਤਾਬ ਬਾਈ ਜਸਪਾਲ ਹੋਣ ਵਾਲੇ ਦੀ ਜੀ।
ਹਾਂਜੀ ਹਾਂਜੀ।
ਅੱਛਾ, ਇਹ ਕਿੰਨੇ ਚਿਰ ਦੀ ਹੋ ਗਈ
ਤੇ ਇਹ ਤਕਰੀਬਨ ਹੋਣੀ ਮੈਨੂੰ ਲੱਗਦਾ 4 4.5 ਸਾਲ ਦੀ।
ਜੀ?
ਇਹ ਸਾਰੇ ਸ਼ੋਅ ਵਿਨਰ ਹੈ।
ਅੱਛਾ, ਇਹ ਸ਼ੋ ਮਿੰਦਰ ਘੋੜੀ ਹੈ ਜੀ।
ਹਾਂ, ਸਾਰੇ ਮਤਲਬ ਸ਼ੋਅ ਜਿੱਤੇ ਨੇ ਤਕਰੀਬਨ।
ਇਹਦੀ ਹਾਈਟ ਬਾਈ?
ਹਾਈਟ ਇਹਦੀ ਹੋਊਗੀ 64 65 ਹੋਊਗੀ, 65 ਹੋਊ।
ਤੇ ਇਹ ਉਮਰ ਕਿੰਨੀ ਦੱਸੀ? 4.5 ਸਾਲ। ਤੇ ਇਹ ਹੁਣ
ਹਾਂਜੀ ਹਾਂ, ਇਹ ਹੁਣ ਫਸਟ ਟਾਈਮ ਹੀ ਮੇਟ ਕਰਾਈ ਹੈ ਤਾਂ ਨੂਰ ਆਲਮ ਤੋਂ।
ਨੂਰ ਆਲਮ ਤੋਂ ਕਰਾਤੀ।
ਹਾਂਜੀ ਹਾਂ।
ਕਿੰਨੇ ਹੋ ਗਈ ਗੱਭ ਕੇ ਚੈੱਕ ਕਰਾ
ਨਹੀਂ, ਇਹ ਮਹੀਨਾ ਹੋ ਗਿਆ, ਮਹੀਨਾ ਹੋ ਗਿਆ।
ਜੀ?
ਹਾਂਜੀ।
ਵਾਹ ਜੀ ਵਾਹ। ਅੱਛਾ, ਅਗਲੇ ਪਾਸੇ ਲਾਸਟ ਘੋੜੀ ਰਹਿ ਗਈ ਬਾਈ ਆਪਣੀ।
ਘੋੜਾ ਕਰ ਇੱਧਰ ਨੂੰ। ਇਹ ਘੋੜਾ।
ਅੱਛਾ, ਇਹਦਾ ਘੋੜਾ ਹੈ, ਇਹਦਾ ਉਹ ਨੂਰ ਆਲਮ ਨਹੀਂ ਹੈ?
ਹਾਂਜੀ ਹਾਂਜੀ ਹਾਂਜੀ।
ਹਾਂ, ਖੜਾ ਪਰੇ ਨੂੰ ਮੂੰਹ ਕਰਕੇ ਪਤੰਦਰ। ਆਹ ਦੇਖੋ ਭਾਈ ਬਾਈ ਦਾ ਘੋੜਾ। ਤੇ ਬਾਕੀ ਪ੍ਰੋਪਰ ਸ਼ਾਟ ਤਾਂ ਤੁਹਾਨੂੰ ਅਸੀਂ ਫੁੱਲ ਵੀਡੀਓ ਦੇ ਵਿੱਚ ਵਿਖਾਵਾਂਗੇ, ਇਹ ਟੂਰ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ। ਇਹ ਕਿੰਨੇ ਚਿਰ ਦਾ ਹੋ ਗਿਆ ਬਾਈ?
ਇਹ ਤਾਂ ਦੋ ਦੰਦ ਹੁਣੇ ਲੱਗਿਆ ਜੀ, 4-5 ਦਿਨ ਹੋਏ।
ਤੇ ਇਹ ਹਾਈਟ ਕਿੰਨੀ ਕੱਢ ਗਿਆ?
ਹਾਈਟ 68 ਹੋਊਗੀ ਇਸ ਟਾਈਮ ਜੀ।
68 ਇੰਚ।
ਹਾਂਜੀ ਹਾਂਜੀ।
ਤੇ ਲੈਂਥ ਵੀ ਬੜੀ ਲੰਬੀ ਹੈ ਬਾਈ ਘੋੜੇ ਦੀ, ਬਹੁਤ ਜ਼ਿਆਦਾ ਲੰਬਾ ਘੋੜਾ ਹੈ।
ਹਾਂ, ਬਹੁਤ ਲੰਬਾ ਜੀ।
ਤੇ ਗੱਲ ਕਰਾਂ ਬਰੀਕੀਆਂ ਦੀ, ਇਹਦੀ ਮਾਂ ਕਿਹੜੇ ਪਾਸਿਓਂ ਹੈ
ਮਾਂ ਇਹਦੀ ਮੇਜਰ ਠੱਠੀ ਵਾਲਾ ਘੋੜਾ ਸੀ ਨੁਕਰਾ, ਉਹਦੀ ਹੈ ਜੀ।
ਜੀ? ਜੀ, ਤੇ ਇਹਨੂੰ ਹੁਣ ਫਿਰ ਓਪਨ ਕਰਤਾ।
ਓਪਨ ਕਰਤਾ। ਹਾਂ।
ਤੇ ਇਹ ਫੀਸ ਫੂਸ ਕੀ ਰੱਖਦੇ ਹੋ ਜਾਂ ਕਿੱਦਾਂ
ਫੀਸ ਵੈਸੇ ਤਾਂ 21,000 ਰੁਪਏ ਰੱਖੀ ਹੈ ਤੇ ਬਾਕੀ ਕੋਈ ਫੀਸ ਵਾਲਾ ਮੈਟਰ ਨਹੀਂ ਹੈ ਤਾਂ।
ਜੀ? ਜੀ ਬਾਈ ਸੱਜਣ ਦੇ ਘੋੜੇ ਵਿਖਾਤੇ ਸਾਰੇ, ਤੁਹਾਨੂੰ ਕਿਵੇਂ ਲੱਗੇ?
ਹਾਂਜੀ।
ਹੋਰ ਕੋਈ ਰਹਿ ਤਾਂ ਨਹੀਂ ਗਿਆ ਬਾਈ? ਸਾਰੀ ਵਿਖਾਤੀ ਇੱਥੇ ਕਲਾਈ ਕਲੈਕਸ਼ਨ।
ਨਹੀਂ, ਘੋੜੇ ਉੱਧਰ ਹੈਗੇ ਫਿਰ, ਚਲੋ ਰਹਿਣ ਦੀ।
ਉਧਰ ਵੀ ਹੈਗੇ ਹਨਾ, ਉਹ ਵਿਖਾਉਣੇ ਹੈਗੇ ਜਾਂ ਫੇਰ ਵਿਖਾਉਣੇ ਆ ਅਗਲੀ ਵਾਰ ਸਹੀ ਹਨਾ, ਥੋੜਾ ਸਸਪੈਂਸ ਵੀ ਜ਼ਰੂਰੀ ਹੈ ਨਾ।
ਹਾਂ ਹਾਂ, ਉੱਧਰ ਹੀ। ਚਲੋ ਅਗਲੀ ਵਾਰੀ ਸਹੀ, ਫਿਰ ਰੱਖ ਲਈਏ ਥੋੜਾ ਜਿਹਾ। ਉਹ ਨੁਕਰੇ ਬਸ਼ੇਰੇ ਜਿਹੜੇ ਨਾ, ਉਹ ਉੱਧਰ ਖੜੇ।
ਅੱਛਾ ਸੱਜਣੋ ਵੀਡੀਓ, ਹਾਂ ਜੀ, ਨਵੀਂ ਸੱਜਣੋ ਬਾਈ ਜੀ ਦੇ ਘੋੜੇ ਕਿਵੇਂ ਲੱਗੇ, ਘੋੜੀਆਂ ਕਿਵੇਂ ਲੱਗੀਆਂ, ਸਾਨੂੰ ਵੀਡੀਓ ਦੇ ਵਿੱਚ ਕਮੈਂਟਾਂ 'ਚ ਦੱਸ ਦਿਓ।
ਹਾਂ।
ਵੀਡੀਓ ਅੱਗੇ ਸ਼ੇਅਰ ਕਰ ਦਿਓ ਭਾਈ ਚੰਗੀ ਲੱਗੀ ਹੈ। ਸਰਦਾਰ ਜਤਿੰਦਰ ਸਿੰਘ ਬਾਕਰਪੁਰ, ਤੇ ਵੱਡੀ ਸ਼ਖਸੀਅਤ ਹੈ, ਵੱਡਾ ਨਾਮ ਹੈ, ਵੱਡਾ ਫਾਰਮ ਹੈ ਤੇ ਵੱਡੇ ਵੱਡੇ ਜਾਨਵਰ ਹੈ ਬਾਈ ਦੇ ਕੋਲੇ। ਤੇ ਜੇ ਆਉਣਾ ਹੈ ਫਾਰਮ ਤੇ, ਤੇ ਬਾਈ ਦਾ ਫੋਨ ਨੰਬਰ ਵਿੱਚ ਦਿੱਤਾ ਹੈ। ਮਸ਼ਹੂਰ ਪਿੰਡ ਤੁਹਾਨੂੰ ਆਖਿਆ ਵੀ ਬਾਕਰਪੁਰ ਚ ਆਣ ਕੇ ਕਿਸੇ ਵੀ ਭਰਾ ਤੋਂ ਤੁਸੀਂ ਪੁੱਛ ਸਕਦੇ ਹੋ ਬਾਈ ਜੀ ਹੁਣਾਂ ਬਾਰੇ, ਤੇ ਤੁਸੀਂ ਇੱਕ ਵਾਰੀ ਗੇੜਾ ਜ਼ਰੂਰ ਮਾਰਿਓ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਆ ਤੇ ਪ੍ਰੋਫੈਸ਼ਨਲ ਵੀਡੀਓ ਦੀ ਉਡੀਕ ਕਰਿਓ। ਉਹਦੇ ਵਿੱਚ ਘੋੜੇ ਤੁਹਾਨੂੰ ਅਸੀਂ ਬਾਹਰ ਕੱਢ ਕੱਢ ਕੇ ਵਿਖਾਵਾਂਗੇ ਵੀ ਘੋੜਿਆਂ ਨੇ ਪੋਜ਼ ਪਰਫਾਰਮੈਂਸ ਕਿੱਦਾਂ ਦੀ ਦਿੱਤੀ ਹੈ। ਲਾਜਵਾਬ ਘੋੜੇ ਨੇ ਲਾਜਵਾਬ ਪਰਫਾਰਮੈਂਸ ਦਿੱਤੀ ਹੈ। ਆਨੰਦ ਆਊਗਾ ਉਹ ਵੀਡੀਓ ਦੇਖ ਕੇ ਵੀ ਸਾਨੂੰ। ਬਾਕੀ ਭਾਈ ਸ਼ੇਅਰ ਕਰ ਦਿਓ ਵੀਡੀਓ ਤੇ ਕਮੈਂਟਾਂ 'ਚ ਦੱਸ ਦਿਓ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਆ। ਜਿਉਂਦੇ ਵਸਦੇ ਹੱਸਦੇ ਰਹੋ। ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਧੰਨਵਾਦ।
ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ, ਧੰਨਵਾਦ, ਧੰਨਵਾਦ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ। ਓਕੇ ਸੱਜਣੋ, ਸ਼ੇਅਰ ਮਾਰ ਦਿਓ। ਧੰਨਵਾਦ।